ਕਿ ਇਹ ਨਾ ਚਾਹਨੀ ਹੈ ਕਿ ਇੰਨੇ ਛੋਟੇ ਛੋਟੇ ਬੱਚੇ ਵੀ ਨਸ਼ਿਆਂ ਦੇ ਵਿੱਚ ਮੇਰਾ ਘਰ ਵਾਲਾ ਖੁਦ ਨਸ਼ਿਆਂ ਦੇ ਵਿੱਚ ਆਹੀ ਇੰਨੇ ਕੁ ਦੁਖੀ ਆ ਨਾ ਨਸ਼ੇ ਹਤੋਂ ਕਿ ਬਹੁਤ ਜ਼ਿਆਦੇ ਨਾ ਪਿੰਡ ਦਾ ਸਰਪੰਚ ਕੋਈ ਕਾਰਵਾਈ ਕਰਦਾ ਨਾ ਇੰਨਾ ਨਸ਼ਾ ਪਿੰਡ 'ਚ ਵਿਕਦਾ ਰਿਹਾ ਕਿ ਬੇਸਾਬ ਬਾਈ ਠੀਕ ਜੋ ਨਾ ਕੋਈ ਕਿਹਨੂੰ ਰੋਟੀ ਖਾਣ ਨੂੰ ਨਹੀਂ ਦਿੰਦਾ ਅਸੀਂ ਕਿਉਂ ਕੋ ਡਰ ਕੇ ਨਹੀਂ ਗੱਲ ਕਰਦੇ ਠੀਕ ਹੈ ਨਾ ਖਾਣਾ ਆਪੋ ਆਪਣਾ ਹੀ ਤੇ ਕਿਹਦਾ ਨਾ ਨਸ਼ਾ ਪਿੰਡ 'ਚ ਬੰਦ ਹੋਣਾ ਚਾਹੀਦਾ ਪੂਰੀ ਸਖਤਾਈ ਹੋਣੀ ਚਾਹੀਦੀ ਨਸ਼ੇ ਦੀ ਆ ਜਿਹੜੀ ਕਾਰਵਾਈ ਹੋਈ ਹੈ ਚੈਕਿੰਗ ਦੀ ਹਾਂਜੀ ਬਿਲਕੁਲ ਵਧੀਆ ਐਸੇ ਤਰ੍ਹਾਂ ਹੋਣਾ ਚਾਹੀਦਾ ਸਾਰਾ ਕੁ ਹੁਣ ਨਸ਼ੇ ਦਾ ਕੋਈ ਫਰਕ ਪਿਆ ਵਾ ਹਾਂਜੀ ਪਿਆ ਫਰਕ ਨਸ਼ਾ ਬਹੁਤ ਜ਼ਿਆਦਾ ਸੀ ਸਾਡੇ ਦੇ ਬੱਚੇ ਸਾਡੇ ਨਾਲ ਸਭ ਕੋਈ ਬੀਤੀ ਆ 27 28 ਸਾਲ ਦਾ ਬੱਚਾ ਤੋੜਿਆ ਹੁਣ ਮਹਾਰਾਜ ਦੀ ਕਿਰਪਾ ਹੁਣ ਠੱਲ ਪਈ ਆ ਤੇ ਸਾਡੇ ਸਰੇ ਆਮ ਚੱਲਦਾ ਹੀ ਕੰਮ ਬਹੁਤ ਬਾੜੀ ਹਾਲ ਤੇ ਅੱਜ ਰੇਡ ਹੋਈ ਹੈ ਕੀ ਕਹਿਣਾ ਚਾਹੁੰਦੇ ਬਹੁਤ ਵਧੀਆ ਬਹੁਤ ਸੋਹਣਾ ਆਵਾ ਜੋ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਰ ਰਹੀ ਉਹ ਛਾਪੇਮਾਰੀ ਮਾਰ ਕੇ ਕਿੱਸਾ ਲੱਗਦਾ ਬਹੁਤ ਵਧੀਆ ਕਰ ਰਹੀ ਹੈ ਜੀ ਬਹੁਤ ਪੂ ਵੇਖ ਬਾਜੂਗਾ ਗਾੜੀ ਜਿਹੜਾ ਅਗਲਾ ਪੂ ਵੇਖ ਬਾਜੂਗਾ ਜੇ ਸਹਿਯੋਗ ਦੇਣਾ ਚਾਹਤਾ ਲੋਕਾਂ ਨੂੰ ਪੁਲਿਸ ਦਾ ਹਾਂਜੀ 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 ਕਿੰਨੀਆਂ ਪਹਿਲਾਂ ਮੋਤਾਂ ਉਚੀਆਂ ਪਿੰਡ ਦੇ ਨਾਲ ਸਾਡੇ ਪਿੰਡ ਚ ਘਟੋ ਘਟ 5-6 ਮੋਤਾਂ ਉਚੀਆਂ ਪਹਿਲਾਂ ਕਦੀ ਕੋਈ ਸੁਣਵਾਈ ਹੋਈ ਨਹੀਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਇਹਨਾਂ ਕੋਲ ਕਿਸਾ ਲੱਗਦੀ ਹੈ ਕਾਰਵਾਈ ਪਾ ਕਾਰਵਾਈ ਹੁਣ ਸਹੀ ਹੈ ਚਲੋ ਵਧੀਆ ਕੀਤਾ ਸਰਕਾਰ ਨੇ ਜੋ ਕੀਤਾ ਲੱਗਦਾ ਠੱਲ ਪੋਗੇ ਹੁਣ ਹਾਂਜੀ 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 ਸਰ ਬਹੁਤ ਵਧੀਆ ਕੀਤਾ ਪੰਜਾਬ ਸਰਕਾਰ ਨੇ ਹਾਨੀ ਸਰ ਇੱਥੇ ਪੰਜਾਬ ਚ ਮਿਲ ਕੇ ਨਸ਼ਾ ਵੱਧ ਤੋ ਵਜ ਜਾਵਿਕਦਾ ਤੇ ਕਰਦੇ ਚਾਹ ਜਿਆਦਾ ਹੁੰਦੀ ਜਨਸਮੇ ਮੇਰਾ ਸੋਸ਼ਲ ਬੱਚੇ ਆ ਸਾਨੂੰ 14-15 ਸਾਲ ਦੇ ਉਹ ਵੱਧ ਸਭ ਨੂੰ ਵੱਧ ਹੋਇਆ ਗੰਡੇ ਆ ਹਾਂਜੀ ਇਹ ਸਰ ਬੰਦ ਹੋਣ ਜਦਾ ਸਰ ਪਿੰਡ ਦਾ ਮਾਹੌਲ ਜਬ ਬਹੁਤ ਵਧੀਆ ਜੈ ਤੁਹਾਨੂੰ ਦੁਬਾਰਾ ਪੁੱਛ ਹਾਂਜੀ ਹਾਂਜੀ ਸਰ ਠੀਕ ਹੈ ਬਈ ਤੇ ਨਾ ਪੁਲਿਸ ਮੈਂ ਪੁਲਿਸ ਨਾਲ ਮੈਂ ਕੋਈ ਕਹਿਣ ਕਿਹਾ ਕਰ ਬਸ ਆਪੇ ਮਰ ਗਈ ਤੀ ਹਾਂ ਕਿ ਜਦਾਂ ਕਰ ਰੇਟ ਪਈ ਆ ਹਾਂਜੀ ਜਿੱਦਾਂ ਹੀ ਕਾਰਵਾਈ ਲੱਗਦੀ ਸਰ ਬਹੁਤ ਵਧੀਆ ਲੱਗਿਆ ਕਿੰਨਾ ਕੁ ਨਸ਼ਾ ਸੀ ਪਿੰਡਾਂ ਪਿੰਡ ਸਰ ਪਿੰਡ ਚ ਨਸ਼ਾ ਕਰਤੀਬਨ ਬਹੁਤ ਜ਼ਿਆਦਾ ਹੈ ਹਾਂਜੀ ਹੁਣ ਹੁਣ ਸਾਰਾ ਡਾਊਨ ਹੋ ਗਿਆ ਬੀਜੀ ਵੀ ਪੰਜਾਬ ਤੇ ਦਿਸ਼ਾ ਨਿਰਦੇਸ਼ਾ ਹੈਂਠ ਜਿਹੜਾ 1 ਮਾਰਚ ਨੂੰ ਯੁਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਹੋਈ ਹੈ ਤਾਂ ਉਸੇ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹ ਅਸੀਂ ਕਾਸੋ ਉੱਥੇ ਰੱਖਿਆ ਹੈਗਾ ਇਸ ਤੋਂ ਪਹਿਲਾਂ 1 ਮਾਰਚ ਦਾ ਇੱਕ ਵੱਡੇ ਲੈਵਲ ਤੇ ਇੱਕ ਕਾਸੋ ਕੀਤਾ ਸੀਗਾ ਤਾਂ ਇਹਦੇ ਵਿੱਚ ਪਿਛਲੇ ਮਹੀਨੇ ਦੇ ਵਿੱਚ ਬਟਾਲਾ ਪੁਲਿਸ ਨੇ ਕਾਫੀ ਡਰੱਗਸ ਦੇ ਉੱਤੇ ਕੰਮ ਕਰਦੇ ਹੋਏ ਕਰੀਬਨ 110 ਮੁਕਦਮੇ ਜਿਹੜੇ ਹਨ ਅ ਦਰਸ਼ਕਾਂ ਕੇ ਕਰੀਬਨ 175 ਬੰਦੇ ਜਿਹੜੇ ਸਮੱਗਲਰ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਤਾ ਤਾਂ ਇਹਦੇ ਵਿੱਚ ਹਿਊਮੈਨਿਟੇਰੀਅਨ ਵੇਅ ਲੈ ਕੇ ਇਹਦੇ ਵਿੱਚ ਕਰੀਬਨ 15 ਬੰਦੇ ਜਿਹੜੇ ਨਸ਼ੇ ਦਾ ਸ਼ਿਕਾਰ ਸੀਗੇ ਉਹਨਾਂ ਨੂੰ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਾ ਕੇ ਉਦੇ ਵਿੱਚ ਸਾਡੀ ਇਹੀ ਕੋਸ਼ਿਸ਼ ਹੈ ਕਿ ਇਹਨਾਂ ਦਾ ਇਲਾਜ ਕਰਕੇ ਇਹਨਾਂ ਨੂੰ ਕੋਈ ਚੰਗਾ ਰੋਜ਼ਗਾਰ ਮैया ਹੋਵੇ ਤਾਂ ਇਸ ਤੋਂ ਇਲਾਵਾ ਜਿਹੜਾ ਕੁਝ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਹੋਈਆਂ ਹਨ ਜਿਹੜਾ ਨਸ਼ਾ ਦਸਕਰ ਹੈਗੇ ਨੇ ਤਾਂ ਸਿਵਲ ਐਡਮਿਨਿਸਟ੍ਰੇਸ਼ਨ ਉਹਦੇ ਵਿੱਚ ਜਿਹੜੀ ਆਪਣੀ ਕਾਰਵਾਈ ਕਰ ਰਹੀ ਹੈ ਤਾਂ ਖਸੂਸੀ ਤੌਰ ਤੇ ਜਿਹੜਾ ਅੱਜ ਦਾ ਜਿਹੜਾ ਇਹ ਕਾਸੋ ਆਪਰੇਸ਼ਨ ਹੈ ਇੱਥੇ ਅਸੀਂ ਸ਼ਿਕਪੋਰਾ ਖੜੇ ਹੈਗੇ ਨੇ ਕਿ ਇਹ ਹੌਟਸਪੌਟ ਮੰਨਿਆ ਜਾਂਦਾ ਹੈ ਇਥੇ ਕਸੋ ਨੂੰ ਲੀਡ ਕਰ ਰਹੇ ਨੇ ਆਪਣੇ ਐਸਪੀ ਡੀ ਸਾਹਿਬ ਬਾਕੀ ਹਰੀਸ਼ ਬਹਿਲ ਜੀ ਹੈ ਡੀਐਸਪੀ ਨਾਰਕੋਡਿਕਸ ਐਂਡ ਪਰਮਵੀਰ ਜੀ ਹੈਗੇ ਨੇ ਤਾਂ ਇਹ ਇਥੇ ਜਿਹੜਾ ਕਸੋ ਲੀਡ ਕਰ ਰਹੇ ਨੇ ਇਸ ਤੋਂ ਇਲਾਵਾ ਦੋ ਹੋਰ ਥਾਈਂ ਅਸੀਂ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਕਸੋ ਚਲਾ ਰਹੇ ਨੇ ਤਾਂ ਇੱਚ ਫਿਲਹਾਲ ਜਿਹੜੀ ਪ੍ਰੀਲਿਮਿਨਰੀ ਇਨਪੁਟ ਮੇਰੇ ਕੋਲ ਆਈ ਹੈ ਕਿ ਤਿੰਨ ਚਾਰ ਥਾਈ ਜਿਹੜੇ ਬੰਦੇ ਹੈ ਰਿਕਵਰੀ ਤਾਂ ਉਹਨਾਂ ਨੂੰ ਅਪਰੈਂਡ ਕੀਤਾ ਗਿਆ ਤਾਂ ਬਾਕੀ ਜਿਹੜਾ ਡਿਟੇਲਡ ਰਿਕਵਰੀ ਸਾਡੀ ਹੋਗੀ ਕਾਸੋ ਦੀ ਉਹ ਆਪਾਂ ਫਿਰ ਕਰੀਬਨ 3-4 ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ ਸਰ ਓਵਰঅল ਦੇਖਿਆ ਜਾਂਦਾ ਕਿ ਜਦੋਂ ਕਾਸੋ ਆਪਰੇਸ਼ਨ ਹੁੰਦਾ ਜਦਨਾ ਇਮਪੈਕਟ ਕੀ ਜਾਂਦਾ ਜੀ ਇਹਦਾ ਇਮਪੈਕਟ ਇਹਦੇ ਚ ਅਸੀਂ ਯੂਜੂਅਲੀ ਜਿਹੜਾ ਹੌਟਸਪੌਟ ਹੁੰਦਾ ਡਰਗ ਹੌਟਸਪੌਟ ਉਹਨੂੰ ਚੂਜ਼ ਕਰਦੇ ਹੈ ਇੱਕ ਤਾਂ ਸਾਡਾ ਇਹ ਹੁੰਦਾ ਕਿ ਇੱਕ ਡੈਟਰੈਂਸ ਬਣਿਆ ਰਹਿੰਦਾ ਹੈ ਇਹਦੇ ਵਿੱਚ ਬੜਾ ਕਲੀਅਰ ਸਪਸ਼ਟ ਮੈਸੇਜ ਜਾਂਦਾ ਹੈ ਜਿਹੜੇ ਤਸਕਰ ਹੁੰਦੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਏਰੀਆ ਛੱਡ ਦਿਓ ਅਸੀਂ ਬੜਾ ਸਟ੍ਰਿਕਟਲੀ ਵਾਨ ਕਰਦੇ ਹੈ ਬੜੀ ਡੀਟੇਲਡ ਤਰੀਕੇ ਨਾਲ ਇਹਦੇ ਵਿੱਚ ਸਰਚ ਵੀ ਕਰਦੇ ਹੈ ਰਿਕਵਰੀਜ਼ ਵੀ ਹੁੰਦੀ ਹੈਗੀਆਂ ਬਟ ਆਪਣਾ ਇੱਕ ਲੋਕਾਂ ਦੇ ਪ੍ਰਤੀ ਇੱਕ ਕੌਨਫੀਡੈਂਸ ਬਿਲਡਿੰਗ ਮੇਜਰ ਵੀ ਇਹ ਸਾਡਾ ਹੁੰਦਾ ਹੈ ਸਰ ਹੁਣ ਤੱਕ ਪਟਾਲਾਪੁਰ ਦੇ ਅਧੀਨ ਕਿੰਨੇ ਜਗ੍ਹਾ ਤੇ ਕਾਸੋ ਕੈਸ਼ਨ ਚੱਲ ਚੁੱਕੇ ਅਸੀਂ ਇਹ ਇੱਕ ਰੈਗੂਲਰ ਫੀਚਰ ਹੈ ਕਾਸੋ ਦਾ ਅਸੀਂ ਕਰਦੇ ਆਏ ਹੈਗੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਅੱਜ ਦੀ ਡੇਟ ਦੇ ਵਿੱਚ ਅਸੀਂ ਤਿੰਨ ਜਗਤ ਦੇ ਜ਼ਿਲ੍ਹੇ ਦੇ ਵਿੱਚ ਇਹ ਕਾਸੋ ਕਰਾ ਰਹੇ ਹਾਂ ਰਿਕਵਰੀ ਕਾਸੋ ਆਪਰੇਸ਼ਨ ਤੋਂ ਕੋਈ ਜਾਣਕੁਝ ਹੋ ਪਾਈ ਫਿਲਹਾਲ ਪ੍ਰੀਲਿਮਿਨਰੀ ਤੌਰ ਤੇ ਕੁਝ ਬੰਦੇ ਫੜੇ ਗਏ ਹੈ ਰਿਕਵਰੀਜ਼ ਹੈਵ ਬੀਨ ਅਫੈਕਟਡ ਬਟ ਐਗਜੈਕਟ ਫਿਗਰ ਕਰੀਬਨ 3-4 ਵਜੇ ਮੀਡੀਆ ਦੇ ਨਾਲ ਸ਼ੇਅਰ ਕਰਾਂਗੇ ਸਗੋ ਪੂਰੇ ਪੰਜਾਬ ਦਾ ਜਿਹੜਾ ਵੀ ਲੇਖਾ ਜੋਖਾ ਹੈ ਇਟ ਵਿਲ ਬੀ ਸ਼ੇਅਰਡ ਬਾਈ ਦਾ ਹੈੱਡਕੁਆਰਟਰ ਬਿਸ਼ਕ ਅਚਨਚੇ ਪੁਲਿਸ ਨੇ ਹਵਾ ਕੋਲ ਸੈਕਰੇ ਮੁਲਾਜ਼ਮ ਕਿੱਥੇ ਪਹੁੰਚੇ ਇੱਕ ਇੱਕ ਚੀਜ਼ ਬੜੀ ਖਾਸ ਨਜ਼ਰ ਆਈ ਕਿ ਪਹਿਲਾਂ ਡਿਕਲੇਅਰ ਕੀਤਾ ਜਾਂਦਾ ਜਾਂ ਪੁਲਿਸ ਕੀ ਕਰ ਰਹੀ ਹੈ ਕਿ ਜਿਹੜਾ ਲੋਕ ਨੇ ਇਸ ਕਰ ਤੋਂ ਕੁਝ ਨਹੀਂ ਤੇ ਯੁੱਧ ਨਸ਼ੇ ਦੇ ਕਿਸੇ ਨੂੰ ਮਾਰਾ ਨਹੀਂ ਬੋਲੇਗਾ ਕਿਸੇ ਕੰਧਾ ਟੱਪ ਕੇ ਬਿਸ਼ਕ ਪੁਲਿਸ ਮੁਲਾਜ਼ਮ ਅੰਦਰ ਗਏ ਕੀ ਇਹ ਜੋ ਪਬਲਿਕ ਵਾ ਇਹਨਾਂ ਦੇ ਵੀਵਿਊਜ਼ ਕਾਊਂਟ ਕੀਤੇ ਜਾਂਦੇ ਜਾਂ ਜਦ ਕੋਈ ਪਰਮਿਸ਼ਨ ਦਿੰਦਾ ਤੇ ਕੀ ਉਹਦਾ ਨਾਮ ਨਸ਼ਰ ਕੀਤਾ ਜਾਂਦਾ ਨਹੀਂ ਸਾਡੇ ਕੋਲ ਦੇਖੋ ਕਾਫੀ ਇਨਫੋਰਮੇਸ਼ਨ ਆਲਰੇਡੀ ਹੈਗੀ ਇਹਦੇ ਵਿੱਚ ਕਾਫੀ ਯੂਨਿਟਸ ਵੀ ਕੰਮ ਕਰਦੇ ਇੰਟੈਲੀਜੈਂਸ ਯੂਨਿਟਸ ਤਾਂ ਹਰ ਇੱਕ ਚੀਜ਼ ਜਿਹੜੀ ਵੀ ਸਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ ਉਹਨੂੰ ਵੈਰੀਫਾਈ ਕੀਤਾ ਜਾਂਦਾ ਹੈ ਜਿੱਥੇ ਤਸਦੀਕ ਹੁੰਦਾ ਹੈ ਕਿ ਬੰਦਾ ਤਸਕਰੀ ਦਾ ਕੰਮ ਕਰਦਾ ਹੈ ਫਿਰ ਅਕੋਰਡਿੰਗਲੀ ਲਾਟ ਐਕਸਿਟ ਜ਼ੋਨ ਕੋਚ ਐਂਡ ਜਿਹੜਾ ਵਾਰੈਂਟਡ ਐਕਸ਼ਨ ਹੈ ਉਹ ਲਿਆ ਜਾਂਦਾ ਹੈ